ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਹ ਵੀਡੀਓ ਸਵੇਰ ਦੇ ਅੱਠ ਵਜੇ ਅੱਠ ਅਗਸਤ ਦੋ ਹਜ਼ਾਰ ਜਿਹੜਾ ਪੱਚੀ ਨੂੰ ਰਿਕਾਰਡ ਹੋ ਰਹੀ ਹੈ। ਸਭ ਤੋਂ ਪਹਿਲਾਂ ਘੱਗਰ ਤੋਂ ਗੱਲ ਸ਼ੁਰੂ ਕਰ ਲੈਂਦੇ ਹਾਂ, ਕਿਉਂਕਿ ਘੱਗਰ ਦੇ ਵਿੱਚ ਪਿਛਲੇ ਦੋ ਤਿੰਨ ਦਿਨਾਂ ਦੇ ਦੌਰਾਨ ਪਾਣੀ ਆਉਣ ਦੀਆਂ ਖਬਰਾਂ ਚੱਲੀਆਂ ਸੀਗੀਆਂ। ਸੋ ਅੱਜ ਸਵੇਰੇ ਛੇ ਵਜੇ ਗੂਲਾ ਚੀਕਾ ਜਿਹੜਾ ਘੱਗਰ ਦੇ ਵਿੱਚ ਪਾਣੀ ਦਾ ਲੈਵਲ ਸੀ ਬੱਤੀ ਹਜ਼ਾਰ ਦੋ ਸੌ ਵੀਹ ਕਿਊਸਕ, ਖਨੌਰੀ ਜਿਹੜਾ ਹੈਗਾ ਸੀ ਛੇ ਹਜ਼ਾਰ ਚਾਰ ਸੌ ਪੱਚੀ ਕਿਊਸਕ, ਚਾਂਦਪੁਰ ਪੰਜ ਹਜ਼ਾਰ ਤਿੰਨ ਸੌ ਪੰਜਾਹ ਕਿਊਸਕ। ਗੂਲੇ ਚੀਕੇ ਪਾਣੀ ਵਧਿਆ ਜ਼ਰੂਰ ਆ, ਪਰ ਪਿੱਛੇ ਜਿਹੜਾ ਪਹਾੜਾਂ ਦੇ ਵਿੱਚ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਕੁਝ ਖਾਸ ਮੀਂਹ ਨਹੀਂ ਪਿਆ, ਸੋ ਪਿੱਛੋਂ ਪਾਣੀ ਜਿਹੜਾ ਡਾਊਨ ਪੈ ਗਿਆ ਘੱਗਰਾ, ਚਾਹੇ ਉਹ ਮਾਰਕੰਡਾ ਚਾਹੇ ਉਹ ਟਾਂਗਰੀ ਦਰਿਆ ਗਾ। ਤੇ ਆਉਣ ਵਾਲੇ ਦਿਨਾਂ ਦੇ ਦੌਰਾਨ ਇਹ ਘੱਗਰ ਦੇ ਵਿੱਚ ਜਿਹੜਾ ਪਾਣੀ ਹੁਣ ਸੰਗਰੂਰ ਜਾਂ ਫਤਿਹਾਬਾਦ ਜਾਂ ਸਿਰਸਾ ਤੇ ਜਾਂ ਫਿਰ ਜਿਹੜਾ ਮਾਨਸਾ ਜ਼ਿਲ੍ਹੇ ਦੇ ਵਿੱਚ ਦੀ ਲੰਘੂਗਾ, ਥੋੜ੍ਹਾ ਥੋੜ੍ਹਾ ਐਂ ਲੱਗੂਗਾ ਕਿ ਭਰਦਾ ਜਾ ਰਿਹਾ, ਪਰ ਇਹਨੇ ਆਪਦੇ ਆਪ ਹੌਲੀ ਹੌਲੀ ਡਾਊਨ ਆ ਜਾਣਾ। ਸੋ ਹਾਲ ਫਿਲਹਾਲ ਅਲਰਟ ਘੱਗਰ ਦੇ ਬਾਰੇ ਜਿਹੜਾ ਕੋਈ ਵੀ ਨਹੀਂ ਹੈਗਾ। ਡੈਮਾਂ ਦੀ ਗੱਲ ਕਰ ਲਈਏ ਤਾਂ ਪੌਂਗ ਡੈਮ, ਜਿਹਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈਗਾ। ਪਰਸੋਂ ਜਿਹੜਾ ਟਰਬਾਈਨਾਂ ਤੋਂ ਬਿਨਾਂ ਚਾਰ ਹਜ਼ਾਰ ਕਿਊਸਕ ਪਾਣੀ ਹੋਰ ਛੱਡਿਆ ਗਿਆ ਸੀਗਾ ਤੇ ਬੀਤੇ ਕੱਲ੍ਹ ਪਾਣੀ ਡਬਲ ਕਰ ਦਿੱਤਾ ਗਿਆ। ਸੋ ਪੌਂਗ ਡੈਮ ਤੋਂ ਬਿਆਸ ਦਰਿਆ ਦੇ ਵਿੱਚ ਜਿਹੜਾ ਪਾਣੀ ਆ ਉਹ ਲਗਭਗ ਅਠੱਤੀ ਹਜ਼ਾਰ ਚਾਰ ਸੌ ਤੇਤੀ ਕਿਊਸਕ, ਓਵਰਆਲ ਮਿਲਾ ਕੇ ਰਾਊਂਡ ਫਿਗਰ 'ਚ ਕਹਿ ਸਕਦਾ ਕਿ ਚਾਲੀ ਕੁ ਹਜ਼ਾਰ ਕਿਊਸਕ ਪਾਣੀ ਪੌਂਗ ਡੈਮ ਤੋਂ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ, ਜਿਹੜਾ ਕਿ ਆਉਣ ਵਾਲੇ ਦਿਨਾਂ ਦੇ ਦੌਰਾਨ ਵੀ ਜਾਰੀ ਰਹੂਗਾ। ਹੋ ਸਕਦਾ ਥੋੜ੍ਹਾ ਬਹੁਤਾ ਪਾਣੀ ਹੋਰ ਵਧਾ ਦਿੱਤਾ ਜਾਵੇ। ਪੌਂਗ ਡੈਮ ਦੇ ਵਿੱਚ ਅੱਜ ਜਿਹੜਾ ਪਾਣੀ ਦਾ ਪੱਧਰ ਸੀ ਸਵੇਰੇ ਛੇ ਵਜੇ ਉਹ ਤੇਰਾਂ ਸੌ ਛਿਹੱਤਰ ਪੁਆਇੰਟ ਜ਼ੀਰੋ ਸੱਤ ਫੁੱਟ ਸੀ, ਤੇਰਾਂ ਸੌ ਛਿਹੱਤਰ ਪੁਆਇੰਟ ਜ਼ੀਰੋ ਸੱਤ ਫੁੱਟ, ਕਪੈਸਿਟੀ ਦੀ ਚੌਦਾਂ ਸੌ ਫੁੱਟ ਤੱਕ ਹੈ। ਭਾਖੜਾ ਡੈਮ ਲਗਭਗ ਲਗਭਗ ਸੋਲਾਂ ਸੌ ਚਾਲੀ ਕੁ ਫੁੱਟ ਦੇ ਕਰੀਬ ਆ, ਇੱਕ ਅੱਧਾ ਫੁੱਟ ਉੱਪਰ ਥੱਲੇ ਹੋ ਸਕਦਾ। ਥੀਨ ਡੈਮ ਸੋਲਾਂ ਸੌ ਸਤਾਨਵੇਂ ਫੁੱਟ ਦੇ ਕਰੀਬ ਆ, ਇੱਕ ਅੱਧਾ ਫੁੱਟ ਉੱਪਰ ਹੋ ਸਕਦਾ। ਭਾਖੜਾ ਡੈਮ ਜਿਹੜਾ ਕਿ ਸੋਲਾਂ ਸੌ ਚਾਲੀ ਕੁ ਫੁੱਟ ਦੇ ਕਰੀਬ ਆ, ਉਹਦੀ ਕਪੈਸਿਟੀ ਸੋਲਾਂ ਸੌ ਪਚਾਸੀ ਫੁੱਟ ਆ ਤੇ ਇਸ ਕਰਕੇ ਉਹ ਪੰਤਾਲੀ ਕੁ ਫੁੱਟ ਹਜੇ ਨੀਵਾਂ ਗਾ। ਥੀਨ ਡੈਮ ਜਿਹੜਾ ਕਿ ਸੋਲਾਂ ਸੌ ਸਤਾਨਵੇਂ ਦੇ ਫੁੱਟ ਦੇ ਕਰੀਬ ਜੇ ਆ, ਉਹਦੀ ਕਪੈਸਿਟੀ ਸਤਾਰਾਂ ਸੌ ਬੱਤੀ ਫੁੱਟ ਆ, ਉਹ ਵੀ ਪੈਂਤੀ ਕੁ ਫੁੱਟ ਜਿਹੜਾ ਡਾਊਨ ਚੱਲ ਰਿਹਾ। ਬਿਆਸ ਦਰਿਆ ਦੇ ਵਿੱਚ ਪਾਣੀ ਚਾਲੀ ਹਜ਼ਾਰ ਕਿਊਸਕ ਆ ਰਿਹਾ ਹੈਗਾ ਤੇ ਸਤਲੁਜ ਦੇ ਵਿੱਚ ਪਾਣੀ ਜਿਹੜਾ ਭਾਖੜਾ ਤੋਂ ਛੱਡਿਆ ਜਾ ਰਿਹਾ ਉਹ ਅਠਾਰਾਂ ਹਜ਼ਾਰ ਦੋ ਸੌ ਛਿਆਨਵੇਂ ਕਿਊਸਕ ਛੱਡਿਆ ਜਾ ਰਿਹਾ ਹੈਗਾ। ਨਹਿਰਾਂ ਦਾ ਪਾਣੀ ਵੱਖ ਕੱਢ ਕੇ, ਕਿਉਂਕਿ ਕਾਫੀ ਕੁਝ ਪਾਣੀ ਸਤਲੁਜ ਦੇ ਵਿੱਚੋਂ ਨਹਿਰਾਂ 'ਚ ਚਲਿਆ ਜਾਂਦਾ, ਹਰੀਕੇ ਹੈੱਡ ਤੋਂ ਨਹਿਰਾਂ 'ਚ ਚਲਿਆ ਜਾਂਦਾ। ਸੋ ਹਰੀਕੇ ਹੈੱਡ ਤੱਕ ਬਿਆਸ ਤੇ ਸਤਲੁਜ ਦਾ ਪਾਣੀ ਜਿਹੜਾ ਮਿਲ ਕੇ ਪਹੁੰਚ ਰਿਹਾ ਉਹ ਚੁਤਾਲੀ ਹਜ਼ਾਰ ਦੋ ਸੌ ਸੈਂਤੀ ਕਿਊਸਕ ਪਹੁੰਚ ਰਿਹਾ। ਨਹਿਰਾਂ ਵਾਲਾ ਪਾਣੀ ਛੱਡ ਕੇ ਜਿਹੜਾ ਬਾਕੀ ਪਾਣੀ ਹਰੀਕੇ ਹੈੱਡ ਤੋਂ ਅੱਗੇ ਸਤਲੁਜ ਦੇ ਵਿੱਚ ਛੱਡਿਆ ਜਾ ਰਿਹਾ ਉਹ ਇੱਕੀ ਹਜ਼ਾਰ ਕਿਊਸਕ ਤੋਂ ਥੋੜ੍ਹਾ ਜਿਹਾ ਉੱਪਰ ਛੱਡਿਆ ਜਾ ਰਿਹਾ ਹੈਗਾ। ਸੋ ਫਿਲਹਾਲ ਸਥਿਤੀ ਕੰਟਰੋਲ ਦੇ ਵਿੱਚ ਕਹਿ ਸਕਦੇ ਹਾਂ। ਮਾੜਾ ਮੋਟਾ ਬਿਆਸ ਦਾ ਪਾਣੀ ਜਾਂ ਸਤਲੁਜ ਦਾ ਪਾਣੀ ਕਿਤੇ ਫਿਰੋਜ਼ਪੁਰ, ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਜ਼ਰੂਰ ਵਧਿਆ ਹੋਇਆ ਜਾਪਦਾ ਹੋਊਗਾ, ਪਰ ਅਗਲੇ ਦੋ ਤਿੰਨ ਦਿਨ ਤੱਕ ਕਹਾਣੀ ਇਸੇ ਤਰ੍ਹਾਂ ਰਹਿੰਦੀ ਜਾਪ ਰਹੀ ਆ। ਉਸ ਤੋਂ ਬਾਅਦ ਮੀਂਹ ਹੋਣੀ ਦੁਬਾਰੇ ਜ਼ੋਰ ਫੜਨਗੇ। ਤਾਂ ਮੀਂਹ ਵਾਲੇ ਪੱਖ ਤੋਂ ਜੇਕਰ ਗੱਲ ਕਰ ਲਈਏ, ਨੌ ਤੇ ਦਸ ਅਗਸਤ ਨੂੰ ਜਿਹੜਾ ਮਾਝਾ, ਦੁਆਬਾ, ਪੁਆਧ, ਇਹਨਾਂ 'ਚ ਟੁੱਟਵਾਂ ਜਿਹਾ ਮੀਂਹ ਰਹਿਣ ਦੇ ਅਸਾਰ ਨੇ। ਮੀਂਹ ਪਊਗਾ ਪਰ ਟਾਵਾਂ ਟਾਵਾਂ ਕਿਤੇ ਹੋਊਗਾ, ਕਿਤੇ ਨਹੀਂ ਹੋਊਗਾ। ਇਹੀ ਸੂਰਤ ਹਾਲ ਹਿਮਾਚਲ ਦੇ ਵਿੱਚ ਹੋਊਗਾ। ਨੌ ਤੇ ਦਸ ਅਗਸਤ ਨੂੰ ਹਿਮਾਚਲ ਦੇ ਚੜ੍ਹਦੇ ਵੱਲ ਦੇ ਜ਼ਿਲ੍ਹਿਆਂ ਦੇ ਵਿੱਚ ਥੋੜ੍ਹਾ ਜਿਹਾ ਮੀਂਹ ਪੈਣ ਦੇ ਅਸਾਰ ਹੋਣਗੇ।
ਉੱਤਰਾਖੰਡ, ਪੱਛਮੀ ਯੂਪੀ ਤੇ ਉੱਤਰੀ ਹਰਿਆਣਾ ਦੇ ਵਿੱਚ ਦਸ ਅਗਸਤ ਨੂੰ ਜਾਂ ਗਿਆਰਾਂ ਅਗਸਤ ਨੂੰ ਕਿਤੇ ਨਾ ਕਿਤੇ ਝੱਟ ਵਧੀਆ ਮੀਂਹ ਦੀ ਵੀ ਲੱਗ ਸਕਦੀ ਹੈਗੀ। ਪਰ ਜਿਹੜਾ ਪੰਜਾਬ ਦੇ ਪਹਾੜਾਂ ਦੇ ਨੇੜਲੇ ਜ਼ਿਲ੍ਹੇ ਨੇ ਜਾਂ ਹਿਮਾਚਲ, ਇਹਨਾਂ ਦੇ ਵਿੱਚ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਤੇ ਸੋਲਾਂ ਅਗਸਤ ਮੇਨ ਹੋਣਗੇ। ਖਾਸ ਤੌਰ ਤੇ ਬਾਰਾਂ ਅਗਸਤ, ਫਿਰ ਚੌਦਾਂ, ਪੰਦਰਾਂ ਤੇ ਸੋਲਾਂ ਅਗਸਤ। ਇਹਨਾਂ ਦਿਨਾਂ ਦੇ ਦੌਰਾਨ ਹਿਮਾਚਲ ਦੇ ਵਿੱਚ ਕਈ ਥਾਵਾਂ ਤੇ ਭਾਰੀ ਤੋਂ ਭਾਰੀ ਮੀਂਹ ਪੈਣ ਦੇ ਆਸਾਰ ਹੋਣਗੇ, ਬੱਦਲ ਫਟਣ ਦੇ ਆਸਾਰ ਹੋਣਗੇ। ਇਹੀ ਸੂਰਤ ਹਾਲ ਜਿਹੜਾ ਉੱਤਰਾਖੰਡ ਦੇ ਵਿੱਚ ਹੋਣ ਦੇ ਆਸਾਰ ਹੋਣਗੇ। ਕਿਸੇ ਇੱਕ ਅੱਧੇ ਦਿਨ ਮੀਂਹ ਜਿਹੜਾ ਜੰਮੂ ਖੇਤਰ ਦੇ ਵਿੱਚ ਵੀ ਸੋਲਾਂ ਤੋਂ ਸਤਾਰਾਂ ਜਾਂ ਸੋਲਾਂ ਚੌਦਾਂ ਤੋਂ ਸੋਲਾਂ ਅਗਸਤ ਦੇ ਵਿੱਚ ਦਸਤਕ ਦੇ ਸਕਦਾ ਭਾਰੀ ਰੂਪ ਦੇ ਵਿੱਚ। ਤੇ ਪੰਜਾਬ ਦਾ ਜ਼ਿਕਰ ਕਰੀਏ, ਮਾਝਾ, ਦੁਆਬਾ, ਪੁਆਧ ਤੇ ਕੇਂਦਰੀ ਪੰਜਾਬ, ਮੋਗਾ, ਲੁਧਿਆਣਾ, ਬਰਨਾਲਾ, ਮਲੇਰਕੋਟਲਾ ਜਾਂ ਫਿਰ ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਖੇਤਰਾਂ ਦੇ ਵਿੱਚ ਬਾਰਾਂ ਅਗਸਤ ਤੋਂ ਸੋਲਾਂ ਅਗਸਤ ਦੇ ਦਰਮਿਆਨ ਜਿਹੜਾ ਵਧੀਆ ਮੀਂਹ ਪੈਣ ਦੇ ਆਸਾਰ ਨੇ ਤੇ ਇਹਨਾਂ ਦੇ ਬਹੁਤੇ ਖੇਤਰਾਂ 'ਚ ਮੀਂਹ ਪੈਣ ਦੇ ਆਸਾਰ ਬਣੇ ਹੋਏ ਨੇ। ਬਾਕੀ ਜਿਹੜਾ ਦੱਖਣੀ ਪੰਜਾਬ ਆ ਜਾਂ ਦੱਖਣੀ ਪੱਛਮੀ ਪੰਜਾਬ ਆ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ ਸਾਹਿਬ, ਬਠਿੰਡਾ ਜਾਂ ਮਾਨਸਾ, ਇਹਨਾਂ ਖੇਤਰਾਂ ਦੇ ਵਿੱਚ ਜਿਹੜਾ ਮੀਂਹ ਆ ਉਹ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਇਹਨਾਂ ਤਰੀਕਾਂ ਨੂੰ ਪਹੁੰਚਣ ਦੇ ਆਸਾਰ ਹੋਣਗੇ। ਪਰ ਇਹਨਾਂ ਖੇਤਰਾਂ ਦੇ ਵਿੱਚ ਕੋਈ ਵੱਡਾ ਪੱਧਰ ਤੇ ਭਾਰੀ ਮੀਂਹ ਪੈਣ ਦੇ ਆਸਾਰ ਨਹੀਂ ਹੈਗੇ। ਕਿਸੇ ਇੱਕ ਅੱਧੇ ਜ਼ਿਲ੍ਹੇ ਦੇ ਵਿੱਚ ਕੋਈ ਝੱਟ ਲਾ ਜਾਵੇ, ਉਹ ਗੱਲ ਵੱਖਰੀ ਆ। ਇਸ ਤੋਂ ਇਲਾਵਾ ਲੰਮੀ ਬ੍ਰੇਕ ਤੋਂ ਬਾਅਦ ਜਿਹੜੇ ਰਾਜਸਥਾਨ ਦੇ ਇਲਾਕੇ ਨੇ, ਗੰਗਾਨਗਰ, ਹਨੂਮਾਨਗੜ੍ਹ, ਚੁਰੂ, ਉਹਨਾਂ ਖੇਤਰਾਂ ਦੇ ਵਿੱਚ ਵੀ ਅੱਧ ਅਗਸਤ ਦੇ ਵਿੱਚ ਮੀਂਹ ਦੁਬਾਰੇ ਐਂਟਰੀ ਮਾਰਨਗੇ। ਉਹ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਅਗਸਤ ਦੇ ਦੌਰਾਨ ਹੋ ਸਕਦਾਗਾ ਕਿ ਉਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਮੀਂਹ ਜਿਹੜਾ ਪਹੁੰਚਦਾ ਹੋ ਸਕਦਾ। ਸਾਰੀ ਕਹਾਣੀ ਦਾ ਸਿਨੈਰੀਓ ਇਹ ਆ ਕਿ ਪੌਂਗ ਤੋਂ ਬਿਆਸ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ। ਪਾਣੀ ਦੀ ਮਿਕਦਾਰ ਡਬਲ ਕਰਤੀ ਆ, ਪਹਿਲਾਂ ਬਾਈ ਤੇਈ ਹਜ਼ਾਰ ਕਿਊਸਕ ਸੀ, ਹੁਣ ਚਾਲੀ ਹਜ਼ਾਰ ਕਿਊਸਕ ਦੇ ਕਰੀਬ ਕਰਤਾ। ਫਿਰ ਵੀ ਡੈਮ ਹੌਲੀ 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 ਉੱਪਰ ਨੂੰ ਜਾ ਰਿਹਾ, ਕਿਉਂਕਿ ਪਿੱਛੋਂ ਜਿਹੜਾ ਪਾਣੀ ਆ ਰਿਹਾ, ਅੱਜ ਦਾ ਜਿਹੜਾ ਡਾਟਾ ਉਹ ਡੈਮ ਦੇ ਵਿੱਚ ਬਹੱਤਰ ਹਜ਼ਾਰ ਕਿਊਸਕ ਆ ਰਿਹਾ। ਸੋ ਇਸ ਕਰਕੇ ਉਹਨੇ ਹੌਲੀ ਹੌਲੀ ਜਿਹੜਾ ਭਰਦੇ ਜਾਣਾ, ਪਰ ਸਿਸਟਮ ਆਪਦੇ ਢੰਗ ਨਾਲ ਪਾਣੀ ਰਿਲੀਜ਼ ਕਰਨ ਲੱਗਿਆ ਹੈ। ਚਲੋ ਇਹ ਵੀ ਸੋਹਣੀ ਗੱਲ ਆ। ਤੇ ਮੀਂਹਾਂ ਦਾ ਦੌਰ ਆ ਜਿਹੜਾ ਉਹ ਗਿਆਰਾਂ ਬਾਰਾਂ ਅਗਸਤ ਤੋਂ ਸੋਲਾਂ ਸਤਾਰਾਂ ਅਗਸਤ ਦੇ ਦਰਮਿਆਨ ਪਹਾੜਾਂ 'ਚ ਜੰਮ ਕੇ ਵਰੂ ਤੇ ਮੈਦਾਨੀ ਖੇਤਰਾਂ ਦੇ ਵਿੱਚ ਵੀ ਪੰਜਾਬ ਹਰਿਆਣਾ ਦੇ ਕਾਫੀ ਖੇਤਰਾਂ 'ਚ ਮੀਂਹ ਪੈਣ ਦੇ ਆਸਾਰ ਨੇ। ਸੋ ਅੱਜ ਲਈ ਇੰਨਾ ਅਪਡੇਟ, ਜੁੜੇ ਰਹੋ Mausam The Weather channel ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।